ਦੇਖੋ, ਗੱਲ ਪਤਾ ਕੀ ਹੈ ਜੀ, ਮੇਰੇ ਭਾਈਚਾਰੇ ਨੇ ਮੇਰੇ 'ਚ ਵਿਸ਼ਵਾਸ ਪ੍ਰਗਟ ਕੀਤਾ। ਹੁਣ ਮੇਰੀ ਜਿਹੜੀ ਪਹਿਲਾਂ ਜ਼ਿੰਮੇਵਾਰੀ ਸੀ, ਉਹਦੇ ਨਾਲੋਂ ਕਾਫੀ ਜ਼ਿਆਦਾ ਵੱਧ ਗਈਆਂ ਅੱਗੇ ਨੂੰ। ਕਿਉਂ ਮੇਰੇ 'ਤੇ ਅੱਗੇ ਇੱਕ ਤਾਂ ਚੋਣ ਹੀ 2 ਸਾਲਾਂ ਦੀ ਹੋ ਗਈ, 2 ਸਾਲਾਂ ਦਾ ਵੀ ਮੇਰੇ 'ਤੇ ਮੇਰੇ ਭਾਈਚਾਰੇ ਨੇ ਜਿਹੜਾ ਵਿਸ਼ਵਾਸ ਪ੍ਰਗਟ ਕੀਤਾ ਹੈ। ਹੁਣ ਮੇਰੀਆਂ ਜ਼ਿੰਮੇਵਾਰੀਆਂ ਵੱਧ ਗਈਆਂ। ਉਹ ਜ਼ਿੰਮੇਵਾਰੀਆਂ ਜਿਹੜੀਆਂ ਵਧੀਆਂ ਨੇ, ਮੈਂ ਭਾਈਚਾਰੇ ਦੀ ਆਸਾਂ ਅਤੇ ਮੁਰਾਦਾਂ ਦੇ ਖਰਾ ਉਤਰਨ ਦੀ ਕੋਸ਼ਿਸ਼ ਕਰੂੰ।
ਬਿਲਕੁਲ, ਇੱਕ ਸਾਲ ਦੀ ਜਿਹੜੀ ਮਿਹਨਤ ਆ, ਇਹਦੀ ਕਿੰਨੀ ਕੁ ਮਿਹਨਤ ਕਰਨੀ ਪਈ ਹੈ ਇੱਕ ਸਾਲ ਦੇ ਦੌਰਾਨ ਜਿਹੜੀ ਤੁਹਾਨੂੰ 12 ਵੋਟਾਂ ਜਿੱਤ ਹੋਈ ਹੈ?
ਜਿਹੜੀ ਸਾਡੀ ਮਿਹਨਤ ਵਾਲੀ ਗੱਲ ਆ, ਦੇਖੋ, ਮੈਂ ਬਹੁਤਾ ਸੰਘਰਸ਼ ਵੋਟਾਂ 'ਚ ਨਹੀਂ ਕੀਤਾ, ਮੇਰੇ ਭਾਈਚਾਰੇ ਨੇ ਸੰਘਰਸ਼ ਕੀਤਾ। ਜੇ ਇਸ ਮਤਲਬ ਆਪਾਂ ਮਿਹਨਤ ਨੂੰ ਸਿੱਖੀਏ ਤਾਂ ਵਿਰੋਧੀ ਧਿਰ ਦੇ ਮੁਕਾਬਲੇ ਮੇਰੀ ਮਿਹਨਤ ਜ਼ੀਰੋ 'ਤੇ। ਜਿਹੜੀ ਭਾਈਚਾਰੇ ਨੇ ਮੈਨੂੰ ਵੋਟਾਂ ਪਾ ਕੇ ਨਵਾਜਿਆ, ਉਹਨਾਂ ਨੇ ਆਪਦੇ ਆਪ ਮਿਹਨਤ ਕੀਤੀ ਹੈ ਮੇਰੇ ਕੰਮਾਂ ਨੂੰ ਦੇਖ ਕੇ।
ਬਿਲਕੁਲ, 1 ਮਾਰਚ ਹੋ ਚੱਲਿਆ, 1 ਅਪ੍ਰੈਲ ਤੋਂ ਸਰਕਾਰੀ ਖਰੀਦ ਵੀ ਸ਼ੁਰੂ ਆ ਕਣਕ ਦੀ। ਕਿਸ ਤਰ੍ਹਾਂ ਦੇ ਪ੍ਰਬੰਧ ਨੇ ਜਿਹੜੇ ਪਹਿਲ ਦੇ ਆਧਾਰ ਤੇ ਕੀਤੇ ਜਾਣਗੇ ਨਾ?
ਦੇਖੋ, ਪ੍ਰਬੰਧ ਤਾਂ ਸਾਨੂੰ ਤਾਂ ਪਹਿਲਾਂ ਬਾਰਦਾਨੇ ਦੀ ਲੋੜ ਹੁੰਦੀ ਹੈ, ਪਰਚੇਜ ਆ ਉਹ ਸਰਕਾਰ ਨੇ ਕਰਨੀ ਹੁੰਦੀ ਹੈ। ਬਾਰਦਾਨੇ ਦੇ ਪ੍ਰਬੰਧ ਮੇਰੀ ਸੰਬੰਧਕ ਜਿੰਨੇ ਇੰਸਪੈਕਟਰਾਂ ਨਾਲ ਪਹਿਲਾਂ ਹੀ ਗੱਲ ਹੋਈ ਤੇ ਉਹ ਕਹਿੰਦੇ ਸਾਡੇ ਲਈ ਕੋਈ ਕਮੀ ਨਹੀਂ ਹੈਗੀ, ਸਰਕਾਰ ਵੱਲੋਂ ਪੂਰੇ ਪ੍ਰਬੰਧ ਕੀਤੇ ਹੋਏ ਨੇ। ਉਹ ਜਿੱਦੇ ਕਿਤੇ ਪਰਚੇਜ ਦਾ ਬਿਗਲ ਵੱਜੂਗਾ, ਉਹ ਨਾਲ ਦੀ ਨਾਲ ਅਸੀਂ ਮੰਗਾ ਲਾਂਗੇ।
ਕਰਮਜੀਤ ਸਿੰਘ ਜੀ ਅਲੌਹਰਾ, ਸਾਡੇ ਮੰਡੀ, ਦਾਣਾ ਮੰਡੀ ਜਿਹੜੀ ਕਿ ਏਸ਼ੀਆ ਦੀ ਸਭ ਤੋਂ ਦੂਜੀ ਮੰਡੀ ਹੈ ਜੀ ਪੰਜਾਬ ਦੀ, ਉਹਦੇ ਵਿੱਚ ਪ੍ਰਧਾਨਗੀ ਦੀ ਚੋਣ ਅੱਜ ਜਿੱਤੇ ਆ। ਵੋਟਾਂ ਪਈਆਂ ਨੇ, 12 ਵੋਟਾਂ ਦੇ ਫਰਕ ਦੇ ਨਾਲ ਜਿੱਤੇ, 198 ਟੋਟਲ ਵੋਟਾਂ ਸੀਗੀਆਂ ਤੇ ਜਿੱਤੇ ਨੇ। ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਆ ਜੀ। ਔਰ ਸਮੁੱਚਾ ਆੜ੍ਹਤੀਏ ਭਾਈਚਾਰਾ ਜਿਨ੍ਹਾਂ ਨੇ ਵੋਟ ਕੀਤੀ ਹੈ, ਉਹਨਾਂ ਦਾ ਕੋਟਨ ਕੋਟ ਧੰਨਵਾਦ ਆ, ਦੋਨੇ ਹੱਥ ਜੋੜ ਕੇ ਸਿਰ ਝੁਕਾ ਕੇ। ਜਿਨ੍ਹਾਂ ਨੇ ਨਹੀਂ ਵੋਟ ਕੀਤੀ ਤਾਂ ਕੋਈ ਨਾ ਕੋਈ ਕਮੀ ਪੇਸ਼ੀ ਹੋਏਗੀ, ਅੱਗੇ ਤੋਂ ਅਸੀਂ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ ਤਾਂ ਕਿ ਉਹ ਵੀ ਨਾਲ ਚੱਲਣ। ਚਲੋ, ਦੂਜੇ ਪਾਸੇ ਉਹ ਵੀ ਸਾਡੇ ਭਰਾ ਹੀ ਨੇ ਜਿਹੜੇ ਇਲੈਕਸ਼ਨ ਲੜ ਰਹੇ ਸੀਗੇ। ਮੈਂ ਤਾਂ ਕਿਹਾ ਸੀ ਕਿ ਸਰਬਸੰਮਤੀ ਕਰਕੇ ਆਪਾਂ ਮੰਡੀ ਦੀ ਡਿਵੈਲਪਮੈਂਟ ਵਾਸਤੇ ਇਕੱਠੇ ਚੱਲੀਏ ਸਾਰੇ ਮਿਲ ਕੇ, ਕਿਉਂਕਿ ਪ੍ਰਧਾਨਗੀ ਦੀ ਚੋਣ ਜਿਹੜੀ ਹੈ ਜੀ ਮੰਡੀ ਦੀ ਡਿਵੈਲਪਮੈਂਟ ਵਾਸਤੇ ਹੁੰਦੀ ਹੈ। ਮੰਡੀ ਦੇ ਜੋ ਇਸ਼ੂਜ਼ ਹੁੰਦੇ ਨੇ, ਜੋ ਸਰਕਾਰ ਨਾਲ ਰਿਲੇਟਡ ਗੱਲਾਂ ਬਾਤਾਂ ਕਰਨੀਆਂ ਹੁੰਦੀਆਂ ਸਾਰੀਆਂ, ਉਹ ਇੱਕ ਵੱਡੀ ਜ਼ਿੰਮੇਵਾਰੀ ਹੁੰਦੀ ਹੈ।